ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰ ਦਾ ਮੰਜ਼ਰ ਵੇਖ ਕੇ ਪੰਜਾਬੀ ਗਾਇਕ ਰੌਸ਼ਨ ਪ੍ਰਿੰਸ ਭਾਵੁਕ ਹੋ ਗਏ, ਜਿਨ੍ਹਾਂ ਨੇ ਕਿਹਾ ਕਿ ਸੰਕਟ ਵਿੱਚੋਂ ਅਸੀਂ ਮਿਲ ਕੇ ਬਾਹਰ ਨਿਕਲਾਂਗੇ ਤੇ ਪੰਜਾਬ ਨੂੰ ਵੀ ਕੱਢਾਂਗੇ।
ਤੇ ਹੌਲੀ ਹੌਲੀ ਸੰਭਲਾਂਗੇ, ਮਿਲ ਕੇ ਸੰਭਲਾਂਗੇ। ਤੇ ਜੋ ਬਣਦਾ ਸਰਦਾ ਜੋ ਲੈ ਕੇ ਆਏ ਉਹ ਤਾਂ ਚਲੋ ਠੀਕ ਹੈ, ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈਗੀ ਆ। ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਸਿਹਤ ਸੇਵਾਵਾਂ ਜਿਹੜੀਆਂ ਖਾਸ ਤੌਰ ਤੇ, ਕਿਉਂਕਿ ਇਹ ਪਾਣੀ ਦੇ ਜਾਣ ਤੋਂ ਬਾਅਦ ਜਿਹੜੀਆਂ ਕੁਝ ਤੁਸੀਂ ਕਹਿ ਲਓ ਬਿਮਾਰੀਆਂ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਆਪਦਾ ਸਿਹਤ ਨੂੰ ਲੈ ਕੇ ਆਉਂਦੀ ਆ, ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲਾਂ ਹੀ ਕਮਰ ਕੱਸਣੀ ਚਾਹੀਦੀ ਹੈ, ਉਹਦੇ ਲਈ ਅੱਗੇ ਜੂਝਣ ਲਈ ਤਿਆਰ ਰਹਿਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਦੇ ਵਿੱਚ ਖੜੇ ਹੋਏ ਆ ਤੇ ਘਰ-ਬਾਰ ਕਿਸੇ ਦਾ ਰਿਹਾ ਨਹੀਂ। ਔਰ ਮੈਨੂੰ ਇਹ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫਿਰ ਕੱਪੜਿਆਂ ਦੀ, ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ। ਬਾਕੀ ਜਿੱਥੋਂ ਤੱਕ ਅਸੀਂ ਸਾਰੇ ਸਾਥ ਦੇ ਸਕਦੇ ਹਾਂ।
ਪ੍ਰਿੰਸ ਭਾਜੀ, 3500 ਏਕੜ ਜਿਹੜੀ ਜ਼ਮੀਨ ਹੈ ਉਹ ਹੜ੍ਹਾਂ ਦੇ ਵਿੱਚ ਇਸ ਟਾਈਮ ਰੁੜ ਚੁੱਕੀ ਹੈ। ਤੁਸੀਂ ਹੜ੍ਹ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ? ਪੂਰੀ ਇੰਡਸਟਰੀ?
ਹਾਂਜੀ, ਪੂਰੀ ਇੰਡਸਟਰੀ ਵੈਸੇ ਤਾਂ ਇਕਜੁੱਟ ਹੈਗੀ ਹੋਈ ਹੈ। ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਿਆ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ, ਸੰਪਰਕ ਦੇ ਵਿੱਚ ਰਹਿਣਾ ਤੇ ਜੋ ਸੇਵਾ ਤੁਸੀਂ ਸਾਡੀ ਲਾਓਗੇ ਇੱਕ ਦੋ ਘਰਾਂ ਦੀ, ਜੋ ਵੀ ਹੋ ਸਕਦਾ ਹੋਇਆ, ਜਿੰਨੀ ਬਣਦੀ ਸਰਦੀ ਹੋਈ, ਅਸੀਂ ਜ਼ਰੂਰ ਕਰਾਂਗੇ। ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ ਤੇ ਜੋ ਵੀ ਪ੍ਰੋਗਰਾਮ ਜੋ ਵੀ ਲਾ ਰਹੇ ਆ, ਮਾਲਕ ਦੀ ਕਿਰਪਾ ਦੇ ਨਾਲ ਉਹ ਜੋ ਕੁਝ ਵੀ ਹੈ, ਅਸੀਂ ਪਿਛਲੇ ਇੱਕ ਹਫ਼ਤੇ ਦਾ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਏ, ਸਾਰੇ ਇੱਥੇ ਨਾਲ ਹੀ ਲੈ ਕੇ ਆਏ ਹਾਂ। ਤੇ ਈਵਨ ਮੈਂ ਹੀ ਆਪਣੇ ਨਹੀਂ, ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਆ, ਉਹ ਵੀ, ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ। ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ। ਤੇ ਹਜੇ ਆਪਾਂ ਬਹੁਤ ਮੈਨੂੰ ਲੱਗਦਾ ਕਿ ਉਸ ਸਟੇਜ ਦੇ ਉੱਤੇ ਖੜੇ ਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜਸ ਆਉਣੇ ਆ, ਉਹਦੇ ਲਈ ਆਪਾਂ ਨੂੰ ਰੈਡੀ ਰਹੀਏ। ਉਹ ਆਪਾਂ ਨੂੰ ਸਰਪੰਚ ਸਾਹਿਬ ਹੋਣੀ ਜਾਂ ਇਸ ਪਿੰਡ ਦੇ ਜਿਹੜੇ ਹੈਗੇ ਆ ਮੋਤਬਰ ਜਾਂ ਇਸ ਪਿੰਡ ਦੇ ਜਿਹੜੇ ਬਸ਼ਿੰਦੇ ਨੇ, ਉਹੀ ਦੱਸ ਸਕਣਗੇ। ਉਹ ਹਜੇ ਥੋੜਾ ਅਰਲੀ ਹੋਊਗਾ ਉਸ ਚੀਜ਼ ਨੂੰ ਲੈ ਕੇ।
ਬਿਆਸ ਨੇ ਕਈ ਲੋਕਾਂ ਨੂੰ ਬੇਘਰ ਵੀ ਕੀਤਾ ਹੈ, ਕਈ ਘਰ ਵੀ ਜਿਹੜੇ ਤਬਾਹ ਹੋਏ ਨੇ, ਕੋਈ ਬੀੜਾ ਚੁੱਕੋਗੇ ਕਿ ਇੱਕ ਅੱਧੇ ਘਰ ਨੂੰ ਬਣਾਉਣ ਦਾ?
ਹਾਂਜੀ, ਬਿਲਕੁਲ। ਮੈਂ ਹੁਣ ਜਿਵੇਂ ਸਰਪੰਚ ਸਾਹਿਬ ਨੂੰ ਮੈਂ ਆਲਰੇਡੀ ਇਹ ਗੱਲ ਕਰ ਚੁੱਕਿਆ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ। ਇੱਕ, ਦੋ, ਤਿੰਨ ਜਿੰਨੇ ਵੀ ਹੋ ਸਕੇ ਮਾਲਕ ਨੇ ਸਮਰੱਥਾ ਦਿੱਤੀ ਨਾਲ ਕਰਾਂਗੇ।